ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ। ਐਨੀਮਲ ਤਾਂ ਬਾਈ ਕੋਲ ਜ਼ਿਆਦਾ ਸੀਗੇ ਜੀ, ਪਰ ਮੈਂ ਥੋੜਾ ਜਿਹਾ ਸਮੇਂ ਤੋਂ ਆਉਣ ਤੋਂ ਲੇਟ ਹੋ ਗਿਆ ਜੀ ਤੇ ਵਿੱਚੋਂ ਕੁਛ ਐਨੀਮਲ ਵਿਕ ਗਏ ਆ ਜੀ। ਜਾਂ ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ ਟੋਟਲ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
9814441685 ਜੀ।
ਠੀਕ ਆ ਬਾਈ। ਜਿਹੜੇ ਆਪਾਂ ਪਹਿਲਾ ਵੀਡੀਓ ਪਾਈ ਸੀ ਤਿੰਨ ਨਗਾਂ ਦੀ, ਵਿਕ ਗਏ ਜੀ ਉਹ?
ਹਾਂਜੀ, ਉਹਦੇ ਹੀ ਆਪਣਾ ਦਾ ਯਾਰ ਬਈ ਪਸ਼ੂ ਜਿਹੜੇ ਆਪਣੇ ਸਾਫ਼ ਹੁੰਦੇ ਮਿੰਟੋ ਮਿੰਟ ਹੀ ਵਿਕ ਜਾਂਦੇ।
ਠੀਕ ਆ, ਤੇ ਅੱਜ ਕਿੰਨੇ ਨਗ ਸੀਗੇ ਪਹਿਲਾਂ?
ਪਹਿਲਾਂ ਵਾਲਾ ਪਸ਼ੂ ਦਾ ਆਪਾਂ ਨੂੰ ਵੀਡੀਓ ਨੂੰ ਚੈੱਕ ਕਰ ਲੈ, ਕੋਈ ਹੈ ਹੀ ਨਹੀਂਗਾ ਜੀ, ਤੁਹਾਨੂੰ ਵੀ ਪਤਾ ਲੱਗਦਾ।
ਨਹੀਂ ਨਹੀਂ, ਅੱਜ ਦੇ ਲਾਟ 'ਚ ਵੱਧ ਸੀਗੇ ਨਗ, ਕਿੰਨੇ ਵਹਿ ਗਏ?
ਹਾਂਜੀ, 7 ਨਗ ਸੀਗੇ ਜੀ, 3 ਬੁੱਟਰ ਦੇ ਬੰਦੇ ਲੈ ਗਏ।
ਹਾਂ, ਉਹ ਪੁਰਾਣੀ ਵੀਡੀਓ ਤੋਂ ਹੀ ਆਏ ਸੀਗੇ।
ਹਾਂ, ਪੁਰਾਣੀ ਵੀਡੀਓ ਤੇ ਲੈ ਗਏ।
ਠੀਕ ਆ, ਉਹ ਫਿਰ ਵਿਕ ਗਏ ਸੀਗੇ, ਉਹਨਾਂ ਨਾਲ ਗੱਲਬਾਤ ਨਹੀਂ ਹੋਈ ਤੇ ਹੁਣ ਉਹ ਲੈ ਗਏ।
ਹਾਂ, ਕੱਲ ਹੀ ਲੈ ਗਏ ਸੀ ਬਈ ਉਹ। ਹਾਂ, ਆਉਂਦੇ ਹੀ ਲੈ ਗਏ ਸੀ।
ਅੱਛਾ, ਆਉਂਦੀਆਂ ਹੀ ਲੈ ਗਏ।
ਹਾਂ, ਐਵੇਂ ਆਪਾਂ ਹੁਣ 4 ਨਗ ਆ ਜੀ, ਆਹ 4 ਦੰਦ ਆਹ।
ਠੀਕ ਆ ਜੀ। ਅੱਜ ਫਿਰ ਚਾਰ ਨਗ ਆ ਜੀ। ਹਾਂਜੀ, ਇੱਕ ਨੰਬਰ ਬਾਅਦ ਚ ਆਪਾਂ ਕੱਲੀ ਕੱਲੀ ਦੀ ਡਿਟੇਲ ਲੈਂਦੇ ਆ ਜੀ।
ਹਾਂ
ਆਪਾਂ ਵੱਡੀ ਤੋਂ ਹੀ ਸ਼ੁਰੂ ਕਰਾਂਗੇ ਜੀ।
ਹਾਂਜੀ
ਇੱਕ ਨੰਬਰ ਤੋਂ ਸ਼ੁਰੂ ਕਰ ਲਓ। ਪਹਿਲਾਂ ਤਾਂ ਬਈ ਇਹਦਾ ਸੀਮਨ ਰਿਕਾਰਡ ਹੈਗਾ ਜੀ ਕੋਈ?
ਵੀਰੇ, ਕੱਲ ਹੀ ਇਹਦਾ ਆਪਾਂ ਟੀਕਾ ਭਰਾਇਆ ਆਪਣੇ ਕੋਲੇ, ਉਹਦਾ ਸਟਰਾ ਭਰਾਇਆ, ਉਹਦੀ ਵੀਡੀਓ ਵੀ ਬਣਾਈ ਵੀ ਹੈ।
ਹਾਂ,
ਆਪਣੇ ਘਰੇ ਆਣ ਸਾਰਾ ਹੀ ਬੋਲ ਪਈ ਹੱਥ ਨੇ, ਇਹਦੇ ਟੀਕਾ ਭਰਾਤਾ, ਹੁਣ ਇੱਕ ਭਰਾਉਣਾ ਵੇ, ਇਹਦੇ ਪਿੱਛੇ ਤਾਰਾਂ ਲੱਗੀਆਂ ਵੀ ਆ, ਤੁਹਾਨੂੰ ਦੱਸੀ ਜਾਂ ਨਿਸ਼ਾਨੀ ਦੱਸੀ ਜਾਂਦੀ ਹੈ, ਤਾਂ ਇਹ ਟੱਪੀ ਵੀ ਜਾਂਦੀ ਹੈ।
ਠੀਕ ਆ ਜੀ, ਸਹੀ ਗੱਲ ਲੱਗੀਆਂ ਵੀ। ਠੀਕ ਆ ਬਾਈ, ਥੋੜੀ ਜਿਹੀ ਟੱਪੀ ਜਾਂਦੀ ਹੈ
ਜਾਣੀ ਦੇ ਇਹਨੇ ਟੀਕਾ ਭਰਾ ਲਿਆ, ਇਹਨੂੰ ਕੋਈ ਗੱਭਣ ਮੰਨ ਦੇ ਚਾਹੇ ਨਾ ਮੰਨੇ ਬਈ, ਹੈਨਾ।
ਤੇ ਆਪਾਂ ਜਾਣੀ ਆਪਦਾ ਫਰਜ਼ ਨਿਭਾਤਾ, ਉਹ ਅਗਲੇ ਦੀ ਕਿਸਮਤ ਹੈ।
ਨਿਭਾਤਾ।
ਜੇ ਗੱਭਣ ਰਹਿ ਗਈ ਤਾਂ ਬਾਈ ਅੱਜ ਤਾਂ ਖਾਲੀ ਦੇ ਭਾਅ ਮਿਲਣੀ ਆ, ਅੱਜ ਖਾਲੀ ਦੇ ਭਾਅ ਮਿਲਣੀ ਆ।
ਹਾਂ ਹਾਂਜੀ, ਖਾਲੀ ਦੇ ਭਾਅ ਮਿਲਣੀ ਵੀ, ਟੀਕੇ ਭਰਾਏ ਦੀ ਵੀਡੀਓ ਹੈਗੀ ਆਪਣੇ ਕੋਲ, ਡਾਕਟਰ ਜਗਰੂਪ ਦਾ ਭਰਿਆ ਵੱਡੇ ਘਰ ਵਾਲੇ ਦਾ ਜੀ।
ਚਲੋ ਫਾਇਦਾ ਜੀ। ਠੀਕ ਆ, ਠੀਕ ਆ।
ਹਾਂ
ਤੇ ਜਿਹੜਾ ਸਟਰੋ ਕਿਹੜੇ ਸੀਮਨ ਭਰਾਇਆ ਇਹਦੇ?
ਵੀਰੇ ਯਾਰ ਮੈਂ ਅਨਪੜ੍ਹ ਬੰਦਾ, ਉਹ ਮੇਰਾ ਸਾਂਭਿਆ ਪਿਆ, ਉਹ ਆਣ ਕੇ ਵੇਖ ਲਿਆ।
ਉਹ ਆ ਕੇ ਚੈੱਕ ਕਰ ਲੈ।
ਜਾਣੀ ਦੀ 700 ਰੁਪਏ ਦਾ ਟੀਕਾ ਸੀ, ਐਵੇਂ ਆਪਾਂ ਝੂਠ ਮਾਰ।
ਚੰਗਾ, ਮਾੜਾ ਨਹੀਂ ਭਰਾਇਆ, ਚੰਗਾ ਹੀ ਆ।
ਹਾਂ, ਮਾੜਾ ਹਾਂ ਸੱਤ।
ਠੀਕ ਆ ਜੀ। ਝੋਲੀ ਇਹਦੀ ਬਾਈ ਚੈੱਕ ਕਰਾ ਦੀ, ਫੋਟ ਛਾਂਕ ਤਾਂ ਹੈ ਨਹੀਂ ਜੀ ਕੋਈ?
ਕਿਸੇ ਵੀ ਪਸ਼ੂ ਦੇ ਫੋੜ ਛਾਂਗ ਜਾਂ ਲੰਗ ਮਾਰਦੀ ਹੋਵੇ ਤੇ ਆਪਾਂ ਅਗਲੇ ਦਾ ਟੈਂਪੂ ਆਪਦਾ ਰੋਕ ਲੇ ਮੇਰਾ ਤੇ ਪੈਸੇ ਖਾਤੇ ਪਵਾ ਕੇ ਤੇ ਆਪਦਾ ਉਦੋਂ ਬਾਅਦ ਬਈ ਆਪਦਾ ਆਪਦੇ ਪਿੱਛੇ ਮੋੜ ਦੇਵੇ ਮੇਰਾ ਮਾਲ, ਜਾਂ ਫੋਟ ਜਾਂ ਲੰਗ ਮਾਰਦੀ ਹੋਵੇ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਜੇ ਖੋਲ ਕੇ ਦਿਖਾਈਆਂ ਬਈ ਇਹ ਭਾਈ ਦੀਆਂ ਨਵੀਆਂ ਜਿਹੀਆਂ ਕਰਕੇ।
ਇਹ ਨਵੀਆਂ ਬੱਚੇ ਆ ਜੀ, ਇਹ ਬੱਚੇ ਸ਼ਰਾਰਤਾਂ ਕਰਦੇ ਹੀ ਹੁੰਦੇ ਆ ਜੀ।
ਹਾਂਜੀ
ਖੋਲ ਕੇ ਤਾਂ ਨਹੀਂ ਦਿਖਾਉਂਦੇ ਕਿਉਂਕਿ ਛਾਲਾਂ ਛੂਲਾਂ ਮਾਰਦੀਆਂ। ਬਾਈ ਕਹਿੰਦਾ ਕੋਈ ਵੀ ਜੇ ਫੋਟ ਛਾਂਕ ਨਿਕਲ ਜੇ ਜਾਂ ਕੋਈ ਲੰਗ ਮਾਰਦੀ ਨਿਕਲ ਜੇ ਤਾਂ ਆਪਦਾ ਵੀਰੇ ਚਾਹੇ ਆਪਦੇ ਘਰੋਂ ਵੱਛੀ ਮੋੜ ਦਿਓ, ਤਾਂ ਆਪਾਂ ਜ਼ਿੰਮੇਵਾਰੀ ਆ, ਇਹ ਗੱਲ ਨਹੀਂ ਹੋਊਗੀ। ਜਿਹੜੀ ਟੀਕੇ ਦੀ AI ਹੋਈ ਆ ਉਹਦੀ ਵੀਡੀਓ ਮਿਲ ਜੂ। ਸਟਰੋ 700 ਦਾ ਬਾਈ ਦੱਸਦਾ ਸੀਮਨ ਆ ਜੀ, ਸਟਰੋ ਪਿਆ ਕਿਉਂਕਿ ਬਾਈ ਕਹਿੰਦਾ ਅਨਪੜ੍ਹ ਆ ਜੀ, ਸਟਰੋ ਸਾਂਭਿਆ ਪਿਆ ਤੇ ਲਿਜਾ ਸਕਦਾ ਜੀ।
ਆਹ ਯਾਰ ਬਈ ਜੇ ਕੋਈ ਸਬੂਤ ਆਵੇ, ਡਾਕਟਰ ਦਾ ਲਿਫਾਫਾ ਵੀ ਆਪਣੇ ਕੋਲੇ ਪਿਆ ਹੀ ਆ।
ਬਾਕੀ
ਕੱਲ ਦਾ।
ਤੋਹਫੇ ਹੀ ਆ ਜੀ, ਇੱਕ ਤੋਂ ਇੱਕ ਨਗੀਨਾ ਹੀ ਆ। ਇਹਦਾ ਬਾਈ ਮਦਰ ਮਿਲਕ ਰਿਕਾਰਡ ਜੀ।
ਨਹੀਂ ਵੀਰੇ, ਆਪਣਾ ਐਵੇਂ ਝੂਠ ਮਾਰੀ ਜਾਈਏ, ਤੁਹਾਨੂੰ ਮੇਰੀਆਂ ਵੱਛੀਆਂ ਹੀ ਦੱਸਣੀਆਂ, ਪਤਾ ਆਪਾਂ ਨੂੰ ਸਾਰਿਆਂ ਦਾ ਬਈ, ਐਵੇਂ ਮੁੜ ਕੇ ਬੰਦਾ ਐਵੇਂ ਸਤਾਉਂਦਾ ਰਹਿੰਦਾ, ਇਹ ਚੀਜ਼ਾਂ ਆਪ ਦੱਸਣਗੀਆਂ ਜੀ ਚੀਜ਼ਾਂ।
ਸਹੀ ਗੱਲ ਹੈ, ਖੂਬਸੂਰਤੀਆਂ ਦੱਸਦੀਆਂ।
ਹਾਂ,
ਤੇ ਬਈ ਆਹ ਨਗੀਨਾ, ਪਹਿਲਾਂ ਤਾਂ ਖੂਬਸੂਰਤੀ ਕਰੋ ਬੱਚੇ ਦੀ। ਕਿਵੇਂ ਆ ਦੰਦੋਂ, ਕਿਵੇਂ ਆ ਜੀ?
ਇਹ ਦੋ ਦੰਦ ਹੋਈ ਹੋਈ ਹੈ ਜੀ ਇਹ।
ਹਾਂ, ਸਟਾਰਟ ਹੀ ਹੋਈ ਹੈ ਜੀ।
ਹਾਂ, ਹੋਈ ਹੈ।
ਇੱਕ ਨੰਬਰ ਵਾਲੀ ਚਾਰ ਦੰਦ ਆ ਤੇ ਦੋ ਨੰਬਰ ਵਾਲੀ ਦੋ ਦੰਦ ਹੋਈ ਹੈ ਜੀ,
ਹਾਂਜੀ, ਇਹਨੂੰ ਯਾਰ ਦੋ ਦੰਦ ਮੰਨ ਲਿਆ ਪਤਾ ਤਾਂ ਕਿਨੇ ਪੱਟ ਲਿਆ ਹੈ, ਖੀਰ ਹੋਈ ਹੈ, ਦੋ ਦੰਦ ਪੱਟੇ ਆ, ਪਰ ਆਪਾਂ ਦੋ ਦੰਦ ਹੀ ਕਹਿਣਾ, ਅਗਲਾ ਇੱਥੇ ਆਣ ਕੇ ਭਕਾਈ ਨਾ ਜਾਵੇ ਅਗਲੇ ਦੀ।
ਪੱਟ ਲਿਆ ਹੈ, ਖੀਰੀ ਹੈ ਜਾਣੀ। ਠੀਕ ਹੈ ਜੀ।
ਹਾਂਜੀ,
ਇਹਦੇ ਤਾਂ ਨਹੀਂ AI ਵਗੈਰਾ ਹੋਈ ਜੀ?
ਨਹੀਂ, ਇਹ ਹੈ ਬਸ ਹੋ ਜੂਗੀ 5-7 ਦਿਨਾਂ ਦੇ, ਮਹੀਨੇ ਤਾਈਂ ਇਹਨੇ ਵੀ ਲੈ ਲੈਣ।
ਹੋਰ ਮਹੀਨੇ ਤਾਈਂ ਸੇਵਾ। ਝੋਲੀ ਤੁਹਾਨੂੰ ਇਹਦੀ ਵੀ ਦਿਖਾ ਦਿੰਨੇ, ਬਹੁਤ ਸੋਹਣੀ ਝੋਲੀ, ਰੰਗ ਪ੍ਰਿੰਟ ਬਹੁਤ ਚੰਗਾ, ਬਰੀਡ ਪੂਰੀ ਟੌਪ ਦੀ ਆ। ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੇ ਵੀਰੇ ਪਰਖ ਕਰ ਹੀ ਲੈਣੀ ਹੈ ਜੀ। ਤੇ ਫਿਰ ਵੀਰੇ ਡਿਮਾਂਡ ਇਹਨਾਂ ਦੀ ਜੋੜੇ ਜੋੜੇ ਦੀ ਕਰਨਗੇ?
ਆ ਨਹੀਂ, ਆ ਜੋੜਾ ਇੱਕੋ ਹੀ ਘਰੋਂ ਆਇਆ ਬਾਈ, ਇਹਦੀ ਆਪਾਂ ਜੋੜੇ ਦੀ ਆ, ਇਹਨਾਂ ਦੀ ਜੋੜੇ ਦੀ ਕਰਾਂਗੇ, ਉਹ ਜੋੜੇ ਦੀ ਅੱਡ ਕਰਾਂਗੇ।
ਠੀਕ ਹੈ ਜੀ। ਇਹ ਜੋੜੇ ਦੀ ਡਿਮਾਂਡ ਜੀ?
ਹਾਂਜੀ, ਇਹ ਜੋੜੇ ਦਾ ਜੀ ਜਿਹੜਾ ਬੰਦਾ ਜੇ ਤਾਂ ਕੱਲੀ ਕੱਲੀ ਲਊਗੀ ਤਾਂ ਫੇਰ ਤਾਂ ਪੈਣੀਆਂ ਬਾਈ 56,000 ਦੀਆਂ, ਜੋੜਾ ਲਊਗਾ 50,000 ਦਾ ਹੋਣਾ।
ਹਾਂਜੀ,
ਆਪਾਂ ਨਹੀਂ ਕਹਿਣਾ ਵੀ 40 ਲੈਣਾ ਇਹਦਾ ਕੱਲੀ ਦਾ ਤੇ ਇਹਦਾ 30 ਲੈਣਾ।
ਠੀਕ ਹੈ ਜੀ।
ਆਪਣੇ ਜਿਹੜੇ ਰੇਟ ਆ ਜੀ ਇਹ ਫਿਕਸ ਆ, ਆਪਾਂ ਕਿਸੇ ਦੀ ਭਕਾਈ ਨਹੀਂ ਕਰਾਉਣੀ, ਜਿਹੜੇ ਇੰਨੇ ਪੈਸੇ ਭਰ ਸਕਦਾ ਉਹੀ ਫੋਨ ਲਾਵੇ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਆਪਾਂ ਆਪਦਾ ਮਾਰਜਨ ਵਿੱਚ ਐਡ ਕਰਕੇ ਸਾਰਾ ਖਰਚਾ ਕਰਕੇ ਵਿੱਚ ਉਨੇ ਹੀ ਰੇਟ ਮੰਗੇ ਆ ਜਾਇਜ਼, ਵੀ ਜਿਹੜੇ ਬੰਦੇ ਤੇ ਜਚੀ ਆ ਉਹ ਆਪਦਾ ਫੋਨ ਲਾਵੇ।
ਠੀਕ ਹੈ ਬਾਈ।
ਹਾਂਜੀ
ਜੋੜੇ ਦਾ ਜੇ ਕੱਲੀ ਕੱਲੀ ਲੈਣੀ ਤਾਂ 56,000 ਰੁਪਈਆ, ਜੇ ਇਕੱਠੀਆਂ ਲੈਣੀਆਂ ਤਾਂ 50,000 ਰੁਪਈਆ, ਤੇ ਫਿਕਸ ਜਿਹਾ ਹੀ ਮੁੱਲ ਆ, ਕੋਈ ਓਲੇ ਵਾਲਾ ਨਹੀਂ,
ਹਾਂਜੀ। ਬਾਕੀ ਜੀ ਇਹ ਹੁਣ ਜੇ ਰਹੇਗੀ ਤੇ ਇਹ ਕੱਲ ਕੋਈ 1.25 ਲੱਖ ਰੁਪਏ ਦੀ ਵੈੜ ਹੈ, 9 ਮਹੀਨਿਆਂ ਦੀ ਸੇਵਾ ਜੀ।
ਕੱਲੇ ਹੀ ਆ। ਸਹੀ। ਇਹ ਬਾਈ 2 ਮਹੀਨੇ ਦੀ ਚੈੱਕ ਕਰਾ ਕੇ 50,000 ਦੀ ਜਿਹਨੂੰ ਮਰਜ਼ੀ ਦੇ ਦੇ, ਕੱਲੀ ਚੈੱਕ ਕਰਾ ਕੇ ਚੈੱਕ ਪਾਸ ਹੋ ਜੇ ਤੇ ਜਿਹਨੂੰ ਮਰਜ਼ੀ ਦੇ ਦੋ।
ਹਾਂ, ਜਿਹਨੂੰ ਮਰਜ਼ੀ ਦੇ ਦੇ। ਹਾਂਜੀ ਹਾਂ,
ਤੇ ਦੋ ਬੱਚੇ ਆ ਛੋਟੇ ਆ ਜੀ, ਇਹ ਖੀਰੇ ਹੀ ਆ ਜੀ।
ਦੋਨੇ ਖੀਰੀਆਂ ਜੀ, ਆਹ 11 ਮਹੀਨਿਆਂ ਦੀ ਹੈ, ਆਹ 10 ਮਹੀਨਿਆਂ ਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ।
ਦੇਖੋ ਜੀ ਇਹਦੀ ਕੁਆਲਿਟੀ ਸਹੀ ਵਰਗੀਆਂ ਜੀ ਦੋਨੇ, ਦੇਖ ਲੈ ਜਿਵੇਂ।
ਰੰਗ ਇੱਕ ਵੀਰੇ ਸ਼ਾਈਨਿੰਗ ਚੈੱਕ ਕਰੋ ਸਾਰੇ, ਦੋਵਾਂ ਦੀ ਨਹੀਂ ਚਾਰਾਂ ਦੀ ਚੈੱਕ ਕਰ ਲਓ, ਆਪਾਂ ਦਿਖਾ ਦਿੰਨੇ ਆ ਜੀ।
ਹਾਂ,
ਪੂਰੀ ਸ਼ਾਈਨਿੰਗ ਵਾਲੀਆਂ ਜੀ, ਇੱਕ 11 ਮਹੀਨਿਆਂ ਦੀ, ਇੱਕ 10 ਮਹੀਨਿਆਂ ਦੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ, ਛੋਟਾ ਜਿਹਾ ਗੋਲ ਕੰਨ ਆ, ਰੀੜ੍ਹ ਦੀ ਹੱਡੀ ਸਟੇਟ ਆ, ਲੈਗ ਸਟੋਰ ਬਹੁਤ ਚੰਗਾ, ਤੇ ਝੋਲੀ ਚੈੱਕ ਕਰਾ ਦਿੰਨੇ ਆ ਜੀ ਤੁਹਾਨੂੰ।
ਬਾਕੀ ਜੀ ਥਣ ਲੇਵੇ ਦੀਆਂ ਝੋਲੀਆਂ ਝਾਲੀਆਂ ਦੇਖ ਲਓ ਹੁਣੇ, ਲੈ ਦੇਖ ਲੈ ਹੁਣੇ ਲੱਗੇ ਵੇਖ ਲਓ ਜੀ।
ਸਹੀ ਗੱਲ ਆ ਜੀ, ਟੌਪ ਕੁਆਲਿਟੀ ਕਹਿ ਸਕਦੇ ਆ।
ਹਾਂ,
ਤੇ ਫਿਰ ਇਹਦੀ ਵੀ ਬਾਈ ਝੋਲੀ ਦਿਖਾਈ ਦੇਈ ਆਪਾਂ, ਡਿਮਾਂਡ ਛੱਡੋ ਬਸ ਰਹਿਣ ਦੀ ਕੋਈ ਗੱਲ ਨਹੀਂ।
ਇਹ ਡਰਦੀ ਵਾਲਾ ਜੀ। ਹਾਂ, ਬਾਕੀ ਕੋਈ ਹੈ ਹੀ ਨਹੀਂ ਪਤਾ ਇਹਨੂੰ, ਘਰੇ ਆਣ ਕੇ ਬੰਦੇ ਨੂੰ ਪਤਾ ਹੀ ਲੱਗ ਜਾਣਾ ਜੀ।
ਬੱਚਾ ਜੀ, ਬੱਚਾ ਜੀ ਕੋਈ ਥੋੜਾ ਕਰਦਾ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਜੋੜੇ ਦੀ ਡਿਮਾਂਡ ਜੀ?
ਜੇ ਵੀਰੇ ਕੱਲੀ ਕੱਲੀ ਲੈਣੀ ਹੈ ਤੇ 47,000 ਦੀਆਂ ਹੋ ਜਾਣੀਆਂ, ਜੇ ਇਕੱਠੀਆਂ ਲਊਗਾ ਤਾਂ 42,000 ਦੀਆਂ ਹੋ ਜਾਣੀਆਂ।
ਹਾਂਜੀ ਹਾਂਜੀ। ਕੱਲੀ ਕੱਲੀ ਲੈਣੀ ਆ ਤਾਂ 47,000 ਦਾ ਅੱਧ ਕਰ ਲੇ ਕੋਈ ਵੀਰ, ਤੇ ਜੇ ਇਕੱਠੀਆਂ ਲਊ ਤਾਂ 42,000 ਰੁਪਏ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂ, 47,000 ਚ ਪੈਣੀਆਂ। ਹਾਂ, ਹਾਂਜੀ ਹਾਂਜੀ ਹਾਂ।
ਜਿਹਨੂੰ ਨਗ ਕੋਈ ਵੀ ਫਿੱਟ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਬਾਕੀ ਕੋਈ ਵੀ ਕਿਸੇ 'ਚ ਜਾਂ ਦੰਦਾਂ 'ਚ ਜੇ ਕੋਈ ਫਰਕ ਨਿਕਲੇ ਜਾਂ ਕੋਈ ਤੋਰ 'ਚ ਫਰਕ ਨਿਕਲੇ, ਉਹ ਚੀਜ਼ ਦੀ ਆਪਣੀ ਘਰੇ ਵੀ ਦੂਰੋਂ ਆਉਂਦਾ, ਉਹਦੀ ਚੀਜ਼ ਦੀ ਜ਼ਿੰਮੇਵਾਰੀ ਆ।
ਹਾਂਜੀ, ਜ਼ਿੰਮੇਵਾਰੀ ਆਪਣੀ। ਆਏ ਨਹੀਂ ਬਾਈ ਆ ਕਿਹਾ ਕੁਛ ਹੋਰ ਆ ਤੇ ਆਏ ਦਾ ਕੁਛ ਹੋਰ ਨਿਕਲੋ।
ਹਾਂਜੀ ਬਾਬਾ, ਆਪਾਂ ਯਾਰ ਕਿਸੇ ਦੀ ਬਈ ਭਾਈ ਘਾਈ ਕਾਹਤੋਂ ਕਰਾਉਣੀ ਆ, ਆਪਾਂ ਆਪਦੀ ਯਾਰ ਕਮਾਈ ਲੈਣੀ, ਸੱਚ ਦੱਸੇ।
ਸਹੀ ਗੱਲ ਹੈ, ਕਿਉਂਕਿ ਬਈ ਸਮਾਂ ਹਰੇਕ ਦਾ ਕੀਮਤੀ ਆ।
ਹਾਂ ਹਾਂਜੀ,
ਆਪਾਂ ਇੱਥੇ ਹੋਰ ਕੋ ਕਹਿ ਦੇ ਕਿ ਅਗਲਾ 100 ਕਿਲੋਮੀਟਰ ਤੋਂ ਚੱਲ ਕੇ ਆ ਜੇ ਤੇ ਦਿਲ ਬੰਦੇ ਦਾ ਦੁਖੀ ਹੁੰਦਾ ਜੇ।
ਦੁੱਖ ਦਾ ਹੁਣ ਜੀ ਦੋ ਦੰਦ ਹੋਣ ਲੱਗ ਗਈ ਆ, ਆਪਾਂ ਦੋਂਦੀ ਕਹਿ ਅਗਲਾ ਆਣ ਕੇ ਪੱਟ ਲੈ ਯਾਰ ਬਾਈ ਤੂੰ ਦੱਸਿਆ ਨੀ ਯਾਰ, ਖੀਰੀ ਕਿਹਾ।
ਆਪਾਂ ਦੋਂਦੀ ਕਹਿ ਤਾ, ਸਹੀ ਗੱਲ, ਸਹੀ ਗੱਲ, ਖੀਰੀ ਕਿਹਾ। ਜਦੋਂ ਦੰਦ ਸੈੱਟ ਹੀ ਦਿੱਤੇ ਜੀ ਫਿਰ ਆਪਣਾ ਦੱਸਣ ਦਾ ਫਰਜ਼ ਆ।
16 ਮਹੀਨਿਆਂ ਦੀ ਉਮਰ ਆ ਜੀ ਇਹਦੀ ਸਾਰੀ।
ਠੀਕ ਹੈ ਬਾਈ, ਤੇ ਬਾਕੀ ਨਗ ਜਿਹਨੂੰ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ।
ਹਾਂ।